ਪਰਿਵਾਰਾਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਸਾਰਿਆਂ ਨੂੰ ਆਪਣੇ ਪਰਿਵਾਰ ਦੇ ਨਾਲ ਜਾ ਕੇ, ਬੱਚਿਆਂ ਨੂੰ ਨਾਲ ਲਿਜਾ ਕੇ ਦੇਖਣੀ ਚਾਹੀਦੀ ਹੈ ਮੂਵੀ।
ਸੋ ਸ਼ੁਕਰਾਨਾ ਮੂਵੀ ਤੋਂ ਬਾਅਦ ਤੁਸੀਂ ਹੁਣ ਹੁਸ਼ਿਆਰ ਸਿੰਘ ਦਾ ਜਿਹੜਾ ਪਾਰਟ ਬਣੇ ਹੋ ਤੇ ਕਿਵੇਂ ਲੱਗਿਆ ਇਸ ਮੂਵੀ ਦਾ ਹਿੱਸਾ ਬਣਨ ਤੋਂ ਬਾਅਦ?
ਬਹੁਤ ਵਧੀਆ, ਮੈਨੂੰ ਤਾਂ ਬੜੀ ਖੁਸ਼ੀ ਹੈਗੀ। ਆਪਦਾ ਕੰਮ ਦੇਖ ਕੇ ਵੀ ਬੜੀ ਖੁਸ਼ੀ ਹੋਈ ਹੈ। ਬਾਕੀ ਐ ਸਾਰੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ, ਸਾਰੇ ਆਰਟਿਸਟਾਂ ਨੇ ਬਹੁਤ ਵਧੀਆ ਕੰਮ ਕੀਤਾ, ਸਪੈਸ਼ਲ ਸਰਤਾਜ ਜੀ ਨੇ ਬਹੁਤ ਵਧੀਆ ਕੰਮ ਕੀਤਾ। ਬਾਕੀ ਨੇਚਰ ਦੇ ਵਿੱਚ ਤਾਂ ਉਹ ਵਧੀਆ ਹੈਗੇ ਹੈਗੇ ਨੇ।
ਤੁਸੀਂ ਉਦੋਂ ਨੈਗੇਟਿਵ ਰੋਲ 'ਚ ਹੈਗੇ ਸੀ ਪਿਛਲੀ ਫਿਲਮ ਵਿੱਚ।
ਹਾਂਜੀ, ਉਹਦੇ 'ਚ ਮੇਰਾ ਨੈਗੇਟਿਵ ਸੀਗਾ ਤੇ ਇਹਦੇ 'ਚ ਵੀ ਬਸ ਮੈਂ ਖੜੂਸ ਜਿਹੀ ਹੈਗੀ, ਮਤਲਬ ਕਿ ਇਹਦੇ ਵਿੱਚ ਵੀ ਮੇਰਾ ਇਦਾਂ ਦਾ ਹੀ ਹੈਗਾ ਕਰੈਕਟਰ, ਰਾਣੀ ਦਾ ਕਰੈਕਟਰ।
ਤੇ ਜਦੋਂ ਅਜਿਹੇ ਆਰਟਿਸਟ ਨਾਲ ਕੰਮ ਕਰਦੇ ਤਾਂ ਫਿਰ ਕੀ ਮਹਿਸੂਸ ਹੁੰਦਾ ਹੈ? ਚਲੋ ਦੂਜੀ ਫਿਲਮ ਹੈਗੀ ਹੈ, ਉਹ ਵੀ ਸਰਤਾਜ ਭਾਜੀ ਦੇ ਨਾਲ।
ਬਹੁਤ ਵਧੀਆ, ਮੈਨੂੰ ਤਾਂ ਬੜਾ ਵਧੀਆ ਲੱਗਿਆ। ਹਾਂਜੀ।
ਤੇ ਕੀ ਕਹਿਣਾ ਚਾਹੁੰਦੇ ਹੋ ਆਡੀਅੰਸ ਨੂੰ, ਕੀ ਕਹਿਣਾ ਚਾਹੁੰਦੇ ਹੋ ਪਰਿਵਾਰਾਂ ਨੂੰ, ਕੀ ਕਹਿਣਾ ਚਾਹੁੰਦੇ ਹੋ?
ਪਰਿਵਾਰਾਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਸਾਰਿਆਂ ਨੂੰ ਆਪਣੇ ਪਰਿਵਾਰ ਦੇ ਨਾਲ ਜਾ ਕੇ, ਬੱਚਿਆਂ ਨੂੰ ਨਾਲ ਲਿਜਾ ਕੇ ਦੇਖਣੀ ਚਾਹੀਦੀ ਹੈ ਮੂਵੀ। ਹਾਂ, ਬਹੁਤ ਵਧੀਆ ਮੈਸੇਜ, ਸਾਰਿਆਂ ਨੂੰ ਦੇਖਣੀ ਚਾਹੀਦੀ ਹੈ। Thank you.
ਸੋ ਸ਼ੁਕਰਾਨਾ ਮੂਵੀ ਤੋਂ ਬਾਅਦ ਤੁਸੀਂ ਹੁਣ ਹੁਸ਼ਿਆਰ ਸਿੰਘ ਦਾ ਜਿਹੜਾ ਪਾਰਟ ਬਣੇ ਹੋ ਤੇ ਕਿਵੇਂ ਲੱਗਿਆ ਇਸ ਮੂਵੀ ਦਾ ਹਿੱਸਾ ਬਣਨ ਤੋਂ ਬਾਅਦ?
ਬਹੁਤ ਵਧੀਆ, ਮੈਨੂੰ ਤਾਂ ਬੜੀ ਖੁਸ਼ੀ ਹੈਗੀ। ਆਪਦਾ ਕੰਮ ਦੇਖ ਕੇ ਵੀ ਬੜੀ ਖੁਸ਼ੀ ਹੋਈ ਹੈ। ਬਾਕੀ ਐ ਸਾਰੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ, ਸਾਰੇ ਆਰਟਿਸਟਾਂ ਨੇ ਬਹੁਤ ਵਧੀਆ ਕੰਮ ਕੀਤਾ, ਸਪੈਸ਼ਲ ਸਰਤਾਜ ਜੀ ਨੇ ਬਹੁਤ ਵਧੀਆ ਕੰਮ ਕੀਤਾ। ਬਾਕੀ ਨੇਚਰ ਦੇ ਵਿੱਚ ਤਾਂ ਉਹ ਵਧੀਆ ਹੈਗੇ ਹੈਗੇ ਨੇ।
ਤੁਸੀਂ ਉਦੋਂ ਨੈਗੇਟਿਵ ਰੋਲ 'ਚ ਹੈਗੇ ਸੀ ਪਿਛਲੀ ਫਿਲਮ ਵਿੱਚ।
ਹਾਂਜੀ, ਉਹਦੇ 'ਚ ਮੇਰਾ ਨੈਗੇਟਿਵ ਸੀਗਾ ਤੇ ਇਹਦੇ 'ਚ ਵੀ ਬਸ ਮੈਂ ਖੜੂਸ ਜਿਹੀ ਹੈਗੀ, ਮਤਲਬ ਕਿ ਇਹਦੇ ਵਿੱਚ ਵੀ ਮੇਰਾ ਇਦਾਂ ਦਾ ਹੀ ਹੈਗਾ ਕਰੈਕਟਰ, ਰਾਣੀ ਦਾ ਕਰੈਕਟਰ।
ਤੇ ਜਦੋਂ ਅਜਿਹੇ ਆਰਟਿਸਟ ਨਾਲ ਕੰਮ ਕਰਦੇ ਤਾਂ ਫਿਰ ਕੀ ਮਹਿਸੂਸ ਹੁੰਦਾ ਹੈ? ਚਲੋ ਦੂਜੀ ਫਿਲਮ ਹੈਗੀ ਹੈ, ਉਹ ਵੀ ਸਰਤਾਜ ਭਾਜੀ ਦੇ ਨਾਲ।
ਬਹੁਤ ਵਧੀਆ, ਮੈਨੂੰ ਤਾਂ ਬੜਾ ਵਧੀਆ ਲੱਗਿਆ। ਹਾਂਜੀ।
ਤੇ ਕੀ ਕਹਿਣਾ ਚਾਹੁੰਦੇ ਹੋ ਆਡੀਅੰਸ ਨੂੰ, ਕੀ ਕਹਿਣਾ ਚਾਹੁੰਦੇ ਹੋ ਪਰਿਵਾਰਾਂ ਨੂੰ, ਕੀ ਕਹਿਣਾ ਚਾਹੁੰਦੇ ਹੋ?
ਪਰਿਵਾਰਾਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਸਾਰਿਆਂ ਨੂੰ ਆਪਣੇ ਪਰਿਵਾਰ ਦੇ ਨਾਲ ਜਾ ਕੇ, ਬੱਚਿਆਂ ਨੂੰ ਨਾਲ ਲਿਜਾ ਕੇ ਦੇਖਣੀ ਚਾਹੀਦੀ ਹੈ ਮੂਵੀ। ਹਾਂ, ਬਹੁਤ ਵਧੀਆ ਮੈਸੇਜ, ਸਾਰਿਆਂ ਨੂੰ ਦੇਖਣੀ ਚਾਹੀਦੀ ਹੈ। Thank you.
ਸੋ ਸ਼ੁਕਰਾਨਾ ਮੂਵੀ ਤੋਂ ਬਾਅਦ ਤੁਸੀਂ ਹੁਣ ਹੁਸ਼ਿਆਰ ਸਿੰਘ ਦਾ ਜਿਹੜਾ ਪਾਰਟ ਬਣੇ ਹੋ ਤੇ ਕਿਵੇਂ ਲੱਗਿਆ ਇਸ ਮੂਵੀ ਦਾ ਹਿੱਸਾ ਬਣਨ ਤੋਂ ਬਾਅਦ?
ਬਹੁਤ ਵਧੀਆ, ਮੈਨੂੰ ਤਾਂ ਬੜੀ ਖੁਸ਼ੀ ਹੈਗੀ। ਆਪਦਾ ਕੰਮ ਦੇਖ ਕੇ ਵੀ ਬੜੀ ਖੁਸ਼ੀ ਹੋਈ ਹੈ। ਬਾਕੀ ਐ ਸਾਰੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ, ਸਾਰੇ ਆਰਟਿਸਟਾਂ ਨੇ ਬਹੁਤ ਵਧੀਆ ਕੰਮ ਕੀਤਾ, ਸਪੈਸ਼ਲ ਸਰਤਾਜ ਜੀ ਨੇ ਬਹੁਤ ਵਧੀਆ ਕੰਮ ਕੀਤਾ। ਬਾਕੀ ਨੇਚਰ ਦੇ ਵਿੱਚ ਤਾਂ ਉਹ ਵਧੀਆ ਹੈਗੇ ਹੈਗੇ ਨੇ।
ਤੁਸੀਂ ਉਦੋਂ ਨੈਗੇਟਿਵ ਰੋਲ 'ਚ ਹੈਗੇ ਸੀ ਪਿਛਲੀ ਫਿਲਮ ਵਿੱਚ।
ਹਾਂਜੀ, ਉਹਦੇ 'ਚ ਮੇਰਾ ਨੈਗੇਟਿਵ ਸੀਗਾ ਤੇ ਇਹਦੇ 'ਚ ਵੀ ਬਸ ਮੈਂ ਖੜੂਸ ਜਿਹੀ ਹੈਗੀ, ਮਤਲਬ ਕਿ ਇਹਦੇ ਵਿੱਚ ਵੀ ਮੇਰਾ ਇਦਾਂ ਦਾ ਹੀ ਹੈਗਾ ਕਰੈਕਟਰ, ਰਾਣੀ ਦਾ ਕਰੈਕਟਰ।
ਤੇ ਜਦੋਂ ਅਜਿਹੇ ਆਰਟਿਸਟ ਨਾਲ ਕੰਮ ਕਰਦੇ ਤਾਂ ਫਿਰ ਕੀ ਮਹਿਸੂਸ ਹੁੰਦਾ ਹੈ? ਚਲੋ ਦੂਜੀ ਫਿਲਮ ਹੈਗੀ ਹੈ, ਉਹ ਵੀ ਸਰਤਾਜ ਭਾਜੀ ਦੇ ਨਾਲ।
ਬਹੁਤ ਵਧੀਆ, ਮੈਨੂੰ ਤਾਂ ਬੜਾ ਵਧੀਆ ਲੱਗਿਆ। ਹਾਂਜੀ।
ਤੇ ਕੀ ਕਹਿਣਾ ਚਾਹੁੰਦੇ ਹੋ ਆਡੀਅੰਸ ਨੂੰ, ਕੀ ਕਹਿਣਾ ਚਾਹੁੰਦੇ ਹੋ ਪਰਿਵਾਰਾਂ ਨੂੰ, ਕੀ ਕਹਿਣਾ ਚਾਹੁੰਦੇ ਹੋ?
ਪਰਿਵਾਰਾਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਸਾਰਿਆਂ ਨੂੰ ਆਪਣੇ ਪਰਿਵਾਰ ਦੇ ਨਾਲ ਜਾ ਕੇ, ਬੱਚਿਆਂ ਨੂੰ ਨਾਲ ਲਿਜਾ ਕੇ ਦੇਖਣੀ ਚਾਹੀਦੀ ਹੈ ਮੂਵੀ। ਹਾਂ, ਬਹੁਤ ਵਧੀਆ ਮੈਸੇਜ, ਸਾਰਿਆਂ ਨੂੰ ਦੇਖਣੀ ਚਾਹੀਦੀ ਹੈ। Thank you.
ਸੋ ਸ਼ੁਕਰਾਨਾ ਮੂਵੀ ਤੋਂ ਬਾਅਦ ਤੁਸੀਂ ਹੁਣ ਹੁਸ਼ਿਆਰ ਸਿੰਘ ਦਾ ਜਿਹੜਾ ਪਾਰਟ ਬਣੇ ਹੋ ਤੇ ਕਿਵੇਂ ਲੱਗਿਆ ਇਸ ਮੂਵੀ ਦਾ ਹਿੱਸਾ ਬਣਨ ਤੋਂ ਬਾਅਦ?
ਬਹੁਤ ਵਧੀਆ, ਮੈਨੂੰ ਤਾਂ ਬੜੀ ਖੁਸ਼ੀ ਹੈਗੀ। ਆਪਦਾ ਕੰਮ ਦੇਖ ਕੇ ਵੀ ਬੜੀ ਖੁਸ਼ੀ ਹੋਈ ਹੈ। ਬਾਕੀ ਐ ਸਾਰੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ, ਸਾਰੇ ਆਰਟਿਸਟਾਂ ਨੇ ਬਹੁਤ ਵਧੀਆ ਕੰਮ ਕੀਤਾ, ਸਪੈਸ਼ਲ ਸਰਤਾਜ ਜੀ ਨੇ ਬਹੁਤ ਵਧੀਆ ਕੰਮ ਕੀਤਾ। ਬਾਕੀ ਨੇਚਰ ਦੇ ਵਿੱਚ ਤਾਂ ਉਹ ਵਧੀਆ ਹੈਗੇ ਹੈਗੇ ਨੇ।
ਤੁਸੀਂ ਉਦੋਂ ਨੈਗੇਟਿਵ ਰੋਲ 'ਚ ਹੈਗੇ ਸੀ ਪਿਛਲੀ ਫਿਲਮ ਵਿੱਚ।
ਹਾਂਜੀ, ਉਹਦੇ 'ਚ ਮੇਰਾ ਨੈਗੇਟਿਵ ਸੀਗਾ ਤੇ ਇਹਦੇ 'ਚ ਵੀ ਬਸ ਮੈਂ ਖੜੂਸ ਜਿਹੀ ਹੈਗੀ, ਮਤਲਬ ਕਿ ਇਹਦੇ ਵਿੱਚ ਵੀ ਮੇਰਾ ਇਦਾਂ ਦਾ ਹੀ ਹੈਗਾ ਕਰੈਕਟਰ, ਰਾਣੀ ਦਾ ਕਰੈਕਟਰ।
ਤੇ ਜਦੋਂ ਅਜਿਹੇ ਆਰਟਿਸਟ ਨਾਲ ਕੰਮ ਕਰਦੇ ਤਾਂ ਫਿਰ ਕੀ ਮਹਿਸੂਸ ਹੁੰਦਾ ਹੈ? ਚਲੋ ਦੂਜੀ ਫਿਲਮ ਹੈਗੀ ਹੈ, ਉਹ ਵੀ ਸਰਤਾਜ ਭਾਜੀ ਦੇ ਨਾਲ।
ਬਹੁਤ ਵਧੀਆ, ਮੈਨੂੰ ਤਾਂ ਬੜਾ ਵਧੀਆ ਲੱਗਿਆ।
ਤੇ ਕੀ ਕਹਿਣਾ ਚਾਹੁੰਦੇ ਹੋ ਆਡੀਅੰਸ ਨੂੰ, ਕੀ ਕਹਿਣਾ ਚਾਹੁੰਦੇ ਹੋ ਪਰਿਵਾਰਾਂ ਨੂੰ, ਕੀ ਕਹਿਣਾ ਚਾਹੁੰਦੇ ਹੋ?
ਪਰਿਵਾਰਾਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਸਾਰਿਆਂ ਨੂੰ ਆਪਣੇ ਪਰਿਵਾਰ ਦੇ ਨਾਲ ਜਾ ਕੇ, ਬੱਚਿਆਂ ਨੂੰ ਨਾਲ ਲਿਜਾ ਕੇ ਦੇਖਣੀ ਚਾਹੀਦੀ ਹੈ ਮੂਵੀ। ਹਾਂ, ਬਹੁਤ ਵਧੀਆ ਮੈਸੇਜ, ਸਾਰਿਆਂ ਨੂੰ ਦੇਖਣੀ ਚਾਹੀਦੀ ਹੈ। Thank you.